ਪੂਰੇ ਹੀ ਦੇਸ਼ ਅਤੇ ਦੁਨੀਆ ਦੇ ਵਿੱਚ ਸੰਗਤਾਂ ਦੇ ਵੱਲੋਂ ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ। ਉੱਥੇ ਹੀ amritsar ਦੇ ਸੁਲਤਾਨਵਿੰਡ ਰੋਡ ਤੇ ਗੁਰੂ ਨਾਨਕ ਮੋਦੀ ਖਾਨਾ ਤੇ ਸਰਦਾਰ ਮੇਹਰ ਸਿੰਘ ਹਸਪੀਟਲ ਦੇ ਵੱਲੋਂ ਪਿਛਲੇ ਕਈ ਸਾਲਾਂ ਤੋਂ ਫ੍ਰੀ ਚੈੱਕਅਪ ਤੇ ਨਾਲ ਦਵਾਈਆਂ ਦਾ ਜਿਹੜਾ ਲੰਗਰ ਆ ਉਹ ਲਗਾਇਆ ਜਾਂਦਾ। ਤਾਂ ਇਸ ਵੇਲੇ ਮੇਰੇ ਨਾਲ ਨੇ ਬੀਜੇਪੀ ਦੇ ਲੀਡਰ ਅਕਸ਼ੇ ਸ਼ਰਮਾ ਜੀ, ਜੋ ਕਿ ਅੱਜ ਇੱਥੇ ਮੁੱਖ ਮਹਿਮਾਨ ਵਜੋਂ ਪਹੁੰਚੇ ਨੇ, ਤਾਂ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਤਾਂ ਗੱਲਬਾਤ ਵੀ ਕਰਦੇ ਹਾਂ। ਤਾਂ ਕੀ ਕਹਿਣਾ ਚਾਹੁੰਦੇ ਹੋ ਜੀ, ਅੱਜ ਤੁਸੀਂ ਵੀ ਇਸ ਹਸਪੀਟਲ ਦੇ ਵਿੱਚ ਪਹੁੰਚੇ ਹੋ?
ਦੇਖੋ, ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਉੱਤੇ ਸਰਦਾਰ ਮੇਹਰ ਸਿੰਘ ਹਸਪੀਟਲ ਤੇ ਗੁਰੂ ਨਾਨਕ ਦੇਵ ਜੀ ਮੋਦੀਖਾਨਾ ਦੇ ਵੱਲੋਂ ਬਹੁਤ ਹੀ ਵਧੀਆ ਇੱਕ ਉਪਰਾਲਾ ਕੀਤਾ ਗਿਆ, ਜਿਹਦੇ ਵਿੱਚ ਇਸ ਸਾਈਡ ਦੇ ਉੱਤੇ ਫ੍ਰੀ ਦਵਾਈਆਂ, ਸਭ ਤੋਂ ਵੱਧ ਵੱਧ ਕੈਂਪ, ਹਰੇਕ ਤਰੀਕੇ ਦੇ ਟੈਸਟ, ਗਾਇਨੀ ਦੇ ਟੈਸਟ, ਗਾਇਨੀ ਦੀਆਂ ਦਵਾਈਆਂ ਤੇ ਡਾਕਟਰ ਸਾਹਿਬ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕਿ ਕਿਸੇ ਪ੍ਰਕਾਰ ਦੀਆਂ ਵੀ ਅੱਖਾਂ ਦੀਆਂ ਸਮੱਸਿਆਵਾਂ, ਫ੍ਰੀ ਗਲਾਸਿਸ, ਹਰ ਚੀਜ਼ ਉਹਨਾਂ ਨੂੰ ਦਿੱਤਾ ਜਾ ਰਿਹਾ। ਤੇ ਇੱਕ ਸਾਡੇ ਵੀਰ ਜਿਨ੍ਹਾਂ ਦਾ ਇੱਕ ਇੱਥੇ ਮੈਡੀਕਲ ਸਟੋਰ ਹੈ ਮੋਦੀਖਾਨਾ ਦੇ ਨਾਮ ਦੇ ਉੱਤੋਂ, ਉਹਨਾਂ ਵੱਲੋਂ ਹਰ ਸਾਲ ਇੱਥੇ ਬਹੁਤ ਵਧੀਆ ਤਰੀਕੇ ਦੇ ਨਾਲ ਤੇ ਵੱਡੇ ਉਪਰਾਲੇ ਦੇ ਨਾਲ ਇੱਥੇ ਦਵਾਈਆਂ ਦਾ ਕੈਂਪ ਲਾਇਆ ਜਾਂਦਾ ਹੈ। ਅਸੀਂ ਵੀ ਕਦੋਂ ਵੀ ਜਦੋਂ ਕਿਤੇ ਵੀ ਕਿਸੇ ਗਰੀਬ ਜਾਂ ਕਿਤੇ ਗੁਰਬੇ ਨੂੰ ਲੋੜ ਹੁੰਦੀ ਹੈ, ਅਸੀਂ ਵੀਰ ਨੂੰ ਹਮੇਸ਼ਾ ਤੰਗ ਕਰਦੇ ਹਾਂ। ਹਮੇਸ਼ਾ ਕਦੀ ਵੀ ਵੀਰ ਨੇ ਕਦੀ ਵੀ ਮੂੰਹ ਤੇ ਨਾ ਨਹੀਂ ਸੁਣੀ, ਹਮੇਸ਼ਾ ਇਹਨਾਂ ਨੇ ਵੱਧ ਚੜ੍ਹ ਕੇ ਆਮ ਬੰਦੇ ਦੀ, ਗਰੀਬ ਬੰਦੇ ਦੀ ਹੈਲਪ ਕੀਤੀ ਹੈ। ਤੇ ਇਹੋ ਜਿਹੇ ਦਾਨੀ ਸੱਜਣਾ ਦੀ ਤੇ ਇਹੋ ਜਿਹੇ ਵੀਰਾਂ ਦੀ ਬਹੁਤ ਲੋੜ ਹੈ ਸਮਾਜ ਨੂੰ, ਤੇ ਇਹ ਬਹੁਤ ਵਧੀਆ ਤੇ ਬਹੁਤ ਚੰਗਾ ਉਪਰਾਲਾ ਹੈ।
ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੇ ਨੌਜਵਾਨ ਨੇ ਜਾਂ ਫਿਰ ਹੋਰ ਜਿਹੜੇ ਹਸਪੀਟਲ ਨੇ, ਉਹਨਾਂ ਨੂੰ ਵੀ ਇਸ ਤਰੀਕੇ ਦੇ ਨਾਲ ਕੰਮ ਕਰਨਾ ਚਾਹੀਦਾ, ਜਿਹੜੇ ਆਮ ਲੋਕ ਨੇ ਉਹਨਾਂ ਨੂੰ ਜਿਹੜੀ ਜ਼ਰੂਰਤ ਪੂਰੀ ਹੋ ਸਕੇ?
ਦੇਖੋ, ਅਸੀਂ ਹਮੇਸ਼ਾ ਹੀ ਵੀਰ ਵੱਲੋਂ ਨੌਜਵਾਨਾਂ ਨੂੰ ਐਗਜ਼ਾਮਪਲ ਦਿੰਦੇ ਆ ਜੋ ਕਾਰੋਬਾਰ ਨਾਲ ਸੰਬੰਧਿਤ ਨੇ। ਠੀਕ ਹੈ, ਆਪਾਂ 365 ਦਿਨ ਕੰਮ ਕਰਦੇ ਆ, ਉਹਨਾਂ ਵਿੱਚੋਂ ਕੁਝ ਇੱਕ ਦਿਨ ਐਸਾ ਜ਼ਰੂਰ ਕੱਢਣਾ ਚਾਹੀਦਾ ਜਿਹਨੂੰ ਸਾਨੂੰ ਗੁਰੂ ਮਹਾਰਾਜ ਨੇ ਇੱਕ ਦਿੱਤੀ ਹੈ, ਇਹ ਸਿੱਖਿਆ ਦਿੱਤੀ ਹੈ ਦਸਵੰਧ ਦੀ। ਉਹਨੂੰ ਦੇਖਦੇ ਹੋਏ ਹਮੇਸ਼ਾ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ, ਲੋਕਾਂ ਲਈ ਵੱਧ ਚੜ੍ਹ ਕੇ ਅੱਗੇ ਆਉਣਾ ਚਾਹੀਦਾ ਹੈ। ਇਹੀ ਇੱਕ ਸਭ ਤੋਂ ਨੇਕ ਕੰਮ ਹੈ।
ਤਾਂ ਸੰਗਤਾਂ ਨੂੰ ਤੁਹਾਡੇ ਵੱਲੋਂ ਅੱਜ ਦੇ ਦਿਨ ਨੂੰ ਲੈ ਕੇ ਕੀ ਮੈਸੇਜ ਆ ਜੀ?
ਸਾਨੂੰ ਸਿਰਫ ਤੇ ਸਿਰਫ ਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਚੱਲਣਾ ਚਾਹੀਦਾ ਹੈ, ਸਿੱਖਿਆਵਾਂ ਦੇ ਉੱਤੇ ਚੱਲਣਾ ਚਾਹੀਦਾ ਹੈ, ਸਰਬ ਸਾਂਝੀਵਾਲਤਾ ਦੀ ਗੱਲ ਕਰਨੀ ਚਾਹੀਦੀ ਹੈ ਤੇ ਲੋਕਾਂ ਲਈ ਹਮੇਸ਼ਾ ਖੜਨਾ ਚਾਹੀਦਾ ਹੈ ਤੇ ਗਰੀਬ ਗੁਰਬੇ ਦੀ ਮਦਦ ਕਰਨੀ ਚਾਹੀਦੀ ਹੈ। ਇਹੀ ਗੱਲ ਦੇ ਨਾਲ ਮੈਂ ਅੱਜ ਇੱਥੇ ਲੋਕਾਂ ਦੇ ਵਿੱਚ ਮੈਸੇਜ ਵੀ ਦੇਖਿਆ, ਡਾਕਟਰ ਸਾਹਿਬ ਦੇ ਅੰਦਰ ਵੀ ਇਹੀ ਇੱਕ ਮੈਸੇਜ ਹੈ, ਵੀਰ ਵੀ ਹਮੇਸ਼ਾ ਲੋਕਾਂ ਨੂੰ ਇਹੀ ਮੈਸੇਜ ਦਿੰਦੇ ਨੇ। ਇਹਨਾਂ ਚੀਜ਼ਾਂ ਦੇ ਨਾਲ ਹੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੋ ਵੀ ਇੱਥੇ ਲੋਕ ਆਏ ਤੇ ਜਿਨ੍ਹਾਂ ਨੇ ਵੀ ਇੱਥੇ ਆ ਕੇ ਲੋਕਾਂ ਦੀ ਮਦਦ ਕੀਤੀ।
ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਪੇਸ਼ੈਂਟ ਤੁਸੀਂ ਅੱਜ ਇਸ ਹਸਪੀਟਲ ਦੇ ਵਿੱਚ ਦੇਖੇ ਜੀ ਆ ਕੇ?
ਦੇਖੋ, ਬਹੁਤ ਸਾਰੀ ਗਿਣਤੀ ਦੇ ਵਿੱਚ ਹਸਪੀਟਲ ਦੇ ਵਿੱਚ ਤੇ ਲੋਕ ਆਏ ਹੀ ਆਏ ਨੇ। ਜਦੋਂ ਲੋਕਾਂ ਨੂੰ ਪਤਾ ਲੱਗਾ ਕਿ ਮੋਦੀ ਖਾਨੇ ਦੇ ਵਿੱਚ ਬਹੁਤ ਵਧੀਆ ਤੇ ਚੰਗੇ ਉਪਰਾਲੇ ਦੇ ਨਾਲ ਇੱਥੇ ਦਵਾਈਆਂ ਮਿਲ ਰਹੀਆਂ ਨੇ, ਉਹਨਾਂ ਨੂੰ ਦੇਖਦੇ ਹੋਏ ਲੋਕਾਂ ਨੇ ਬਹੁਤ ਵੱਡੀ ਤਾਦਾਦ ਦੇ ਉੱਤੇ ਇੱਕ ਇੱਕ ਘੰਟਾ ਲੋਕਾਂ ਨੂੰ ਲੱਗ ਗਿਆ ਇੱਥੇ ਦਵਾਈਆਂ ਲੈਣ ਦੇ ਲਈ। ਠੀਕ ਹੈ, ਭੀੜ ਸੀਗੀ ਸਭ ਕੁਝ ਹੀ, ਪਰ ਲੋਕਾਂ ਨੂੰ ਹਰ ਤਰੀਕੇ ਦੀ ਦਵਾਈ ਇੱਥੇ ਉਪਲਬਧ ਹੋ ਰਹੀ ਹੈ।
ਠੀਕ ਹੈ।
ਤਾਂ ਤੁਸੀਂ ਵੇਖਿਆ ਕਿ ਮੇਰੇ ਨਾਲ ਸੀ ਅਕਸ਼ੇ ਸ਼ਰਮਾ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਅੱਜ ਉਹ ਇੱਥੇ ਸਰਦਾਰ ਮੇਹਰ ਸਿੰਘ ਹਸਪੀਟਲ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਲਗਾਤਾਰ ਇਹਨਾਂ ਦੇ ਵੱਲੋਂ ਪਿਛਲੇ ਕਈ ਸਾਲਾਂ ਤੋਂ ਕੈਂਪ ਜਿਹੜਾ ਲਗਾਇਆ ਜਾ ਰਿਹਾ, ਤਾਂ ਆਮ ਲੋਕਾਂ ਨੂੰ ਜਿਹੜੀਆਂ ਦਵਾਈਆਂ ਤੇ ਨਾਲ ਦੇ ਨਾਲ ਚੈੱਕਅਪ ਜਿਹੜਾ ਫ੍ਰੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਕੀਤਾ ਜਾ ਰਿਹਾ। ਤਾਂ ਆਓ ਅਸੀਂ ਇਸ ਵੇਲੇ ਸਰਦਾਰ ਮੇਹਰ ਸਿੰਘ ਹਸਪੀਟਲ ਦੇ ਜਿਹੜੇ ਡਾਕਟਰ ਨੇ ਮੈਡਮ ਦਿਵਜੋਤ ਕੌਰ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਮੇਰਾ ਨਾਮ ਡਾਕਟਰ ਦਿਵਜੋਤ ਬਰਾੜ ਹੈ। ਮੇਹਰ ਸਿੰਘ ਹਸਪੀਟਲ ਨੂੰ ਅਸੀਂ ਰਿਪਰੈਜ਼ੈਂਟ ਕਰ ਰਹੇ ਹਾਂ। ਬਾਕੀ ਭਾਈ ਸਾਹਿਬ, ਹਰ ਸਾਲ ਸਾਨੂੰ ਵੀ ਇਹਨਾਂ ਦੀ ਹਿੰਮਤ ਦੇ ਨਾਲ ਸੇਵਾ ਕਰਨ ਦਾ ਮੌਕਾ ਮਿਲ ਜਾਂਦਾ ਹੈ। ਪਰਮਾਤਮਾ ਇਹਨਾਂ ਨੂੰ ਹਰ ਸਾਲ ਇੱਦਾਂ ਹੀ ਹਿੰਮਤ ਬਖਸ਼ੇ ਅਤੇ ਨਾਲ ਸਾਨੂੰ ਵੀ, ਤਾਂ ਕਿ ਪਰਮਾਤਮਾ ਜਿਹੜਾ ਗੁਰੂ ਨਾਨਕ ਦੇਵ ਜੀ, ਜਿਹੜੇ ਕਿ ਸਾਡੇ ਸਿੱਖ ਪੰਥ ਦੇ ਮੋਢੀ ਸਨ, ਉਹਨਾਂ ਦੇ ਨੇ ਸਾਨੂੰ ਇਹ ਉਪਰਾਲਾ ਦਿੱਤਾ ਕਿ ਅਸੀਂ ਲੋਕਾਂ ਦੀ ਸੇਵਾ ਕਰ ਸਕੀਏ। ਬਹੁਤ ਬਹੁਤ ਮਿਹਰਬਾਨੀ ਹੈ।
ਕਿੰਨੇ ਕੁ ਸਵੇਰ ਦੇ ਮਰੀਜ਼ ਪਹੁੰਚੇ ਆ ਜੀ ਹੁਣ ਤੱਕ?
ਤਕਰੀਬਨ 150-200 ਮਰੀਜ਼ ਪਹੁੰਚ ਗਏ।
ਤੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਕੈਂਪ ਚੱਲੇਗਾ ਜੀ ਅੱਜ?
ਕੈਂਪ 10 ਤੋਂ 2 ਵਜੇ ਤੱਕ ਚੱਲੇਗਾ।
ਇਹਦੇ ਵਿੱਚ ਮੈਮ ਕੀ ਕੀ ਚੀਜ਼ਾਂ ਦਾ ਇੱਥੇ ਇਲਾਜ ਕੀਤਾ ਜਾਂਦਾ?
ਹਰ ਚੀਜ਼ ਦਾ ਇਲਾਜ ਹੋ ਰਿਹਾ ਹੈ। ਅੱਖਾਂ ਦਾ, ਜਨਰਲ, ਗਾਇਨੀ, ਮੈਡੀਸਨ, ਔਰਥੋ, ਹਰ ਚੀਜ਼ ਦਾ ਇਲਾਜ ਹੋ ਰਿਹਾ ਅਤੇ ਇਹਦੇ ਵਿੱਚ ਅਸੀਂ ਆਪਰੇਸ਼ਨ ਦੇ ਮਰੀਜ਼ਾਂ ਨੂੰ ਵੀ ਨਾਲ 25% ਕੰਸੈਸ਼ਨ ਮਿਲ ਰਿਹਾ, ਟੈਸਟ ਵੀ ਫ੍ਰੀ ਹੋ ਰਹੇ ਹੈ, ਦਵਾਈਆਂ ਵੀ ਬਿਲਕੁਲ ਫ੍ਰੀ ਮਿਲ ਰਹੀਆਂ ਅਤੇ ਨਾਲ ਗਰੀਬਾਂ ਵਾਸਤੇ ਲੰਗਰ ਵੀ ਫ੍ਰੀ ਹੈ।
ਜਿਸ ਤਰ੍ਹਾਂ ਇਹਨਾਂ ਵੱਲੋਂ ਉਪਰਾਲਾ ਕੀਤਾ ਜਾਏ ਤਾਂ ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਕਿ ਵੈਸੇ ਤਾਂ ਇਨਸਾਨੀਅਤ ਦੀ ਸੇਵਾ ਰੋਜ਼ ਹੀ ਕਰਦੇ ਰਹਿਣਾ ਚਾਹੀਦਾ, ਮਗਰ ਚਲੋ ਇੱਕ ਕੋਈ ਖਾਸ ਦਿਨ ਹੁੰਦਾ ਜਿੱਦਣ ਕਿ ਲੋਕਾਂ ਨੂੰ ਇਹ ਮੈਸੇਜ ਦਿੱਤਾ ਜਾਂਦਾ ਹੈ ਕਿ ਤੁਸੀਂ ਸਭ ਇਕੱਠੇ, ਅਲੱਗ-ਅਲੱਗ ਧਰਮਾਂ ਦੇ ਲੋਕ ਇੱਕ ਥਾਂ 'ਤੇ ਮਿਲ ਕੇ ਤਾਂ ਮਨੁੱਖਤਾ ਦੀ ਸੇਵਾ ਕਰਦੇ ਹਨ, ਜਿਹੜਾ ਕਿ ਬਹੁਤ ਹੀ ਅੱਛੀ ਗੱਲ ਹੈ। ਇੱਦਾਂ ਦੇ ਭੈਣ ਭਰਾ ਸਾਰਿਆਂ ਨੂੰ ਮਿਲਣ ਅਤੇ ਸਾਰੇ ਇੱਕ ਦੂਜੇ ਨਾਲ ਮਿਲ ਕੇ ਇਹੋ ਜਿਹੇ ਚੰਗੇ ਕੰਮ ਕਰਨ।
ਮੈਡਮ, ਚੈੱਕਅਪ ਕਰਨ ਤੋਂ ਬਾਅਦ ਫ੍ਰੀ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਜਿਹੜੇ ਪੇਸ਼ੈਂਟ ਆ ਰਹੇ ਨੇ ਇੱਥੇ?
ਹਾਂਜੀ, ਬਿਲਕੁਲ ਜੀ, ਸਾਰਿਆਂ ਨੂੰ ਫ੍ਰੀ ਦਵਾਈ ਮਿਲ ਰਹੀ ਹੈ। ਸਾਰਿਆਂ ਨੇ ਰਲ ਮਿਲ ਕੇ, ਸਭ ਭੈਣ ਭਰਾਵਾਂ ਨੇ ਰਲ ਕੇ ਦਵਾਈਆਂ ਦਾ ਵੀ ਲੰਗਰ ਲਾਇਆ ਹੋਇਆ ਹੈ, ਜਿਸ ਦੇ ਵਿੱਚ ਕਿ ਸਭ ਨੂੰ ਬਿਲਕੁਲ ਫ੍ਰੀ ਆਫ ਕੋਸਟ ਦਵਾਈ ਮਿਲ ਰਹੀ ਹੈ।
ਤਾਂ ਇਹ ਸੀ ਸਰਦਾਰ ਮੇਹਰ ਸਿੰਘ ਹਸਪੀਟਲ ਡਾਕਟਰ, ਜਿਨ੍ਹਾਂ ਦੇ ਵੱਲੋਂ ਸਵੇਰ ਤੋਂ ਹੀ ਆਪਣੀ ਡਿਊਟੀ ਜਿਹੜੀ ਆ ਉਹ ਨਿਭਾਈ ਜਾ ਰਹੀ ਹੈ। ਤਾਂ ਅੱਜ ਦਾ ਦਿਨ ਇਹਨਾਂ ਦੇ ਵੱਲੋਂ ਫ੍ਰੀ ਕੀਤਾ ਗਿਆ, ਤਾਂ ਲੋਕਾਂ ਦਾ ਜਿਹੜਾ ਦੇਖਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਪੇਸ਼ੈਂਟ ਵੀ ਇੱਥੇ ਪਹੁੰਚੇ ਨੇ, ਤਾਂ ਉਹਨਾਂ ਨੂੰ ਦੇਖਿਆ ਜਾ ਰਿਹਾ, ਤਾਂ ਨਾਲ ਦੇ ਨਾਲ ਦਵਾਈਆਂ ਵੀ ਜਿਹੜੀਆਂ ਉਹ ਫ੍ਰੀ ਦਿੱਤੀਆਂ ਜਾ ਰਹੀਆਂ। ਤੇ ਮੈਡਮ ਦੇ ਵੱਲੋਂ ਕਿਹਾ ਜਾ ਰਿਹਾ ਕਿ ਹਰ ਸਾਲ ਇਸੇ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੈਂਪ ਜਿਹੜੇ ਨੇ ਉਹ ਲੱਗਦੇ ਰਹਿਣਗੇ। ਜਗਬਾਣੀ ਦੇ ਲਈ ਸਾਹਿਲ, amritsar.